ਅੱਜ ਵੀ ਸਭ ਤੋਂ ਦੁਨੀਆ 'ਚ ਜਿਹੜੀ ਮਹਿੰਗੀ ਚੀਜ਼ ਹੈ ਉਹ ਇਮਾਨਦਾਰੀ ਹੈ ਜਿਹੜੀ ਮਹਿੰਗੀ ਚੀਜ਼ ਹੈ ਮੁਹੱਬਤ ਹੈ ਜਿਹੜੀ ਮਹਿੰਗੀ ਚੀਜ਼ ਹੈ ਵਫਾਦਾਰੀ ਹੈ ਜਿਹੜੀ ਮਹਿੰਗੀ ਚੀਜ਼ ਹੈ ਉਹ ਨਿਮਾਣਾਪਣ ਹੈ ਜਿਹਨੂੰ ਮਿਲੋ ਜੀ ਮੈਂ ਇਦਾਂ ਕਰਤਾ ਜੀ ਮੈਂ ਉਦਾਂ ਕਰਤਾ ਜੀ ਮੈਂ ਐ ਆ ਜੀ ਮੈਂ ਉਹ ਆ ਜੀ ਮੈਂ ਮੈਂ ਹੀ ਤਾਂ ਖੁਦਾ ਨੂੰ ਪਸੰਦ ਨਹੀਂ ਹੈ ਸਾਡੇ ਫਰਿਸ਼ਤਿਆਂ ਦੇ ਵਿੱਚ ਇੱਕ ਜਿਨਾਂਤ ਚੋਂ ਇੱਕ ਫਰਿਸ਼ਤਾ ਖੁਦਾ ਦੇ ਕਰੀਬ ਲੱਗ ਗਿਆ ਤੇ ਖੁਦਾ ਨੇ ਜਦੋਂ ਆਦਮ ਅਲੈ ਸਲਾਮ ਨੂੰ ਬਣਾਇਆ ਫਰਮਾਇਆ ਇਹਦੀ ਤਾਜ਼ੀਮ ਕਰੋ ਮੇਰੇ ਪੈਗੰਬਰ ਦੀ ਉਹ ਆਕੜ ਪਿਆ ਕਹਿੰਦਾ ਖੁਦਾ ਨੂੰ ਕਹਿੰਦਾ ਜੀ ਮੈਂ ਤਾਂ ਇਹਦੇ ਤੋਂ ਚੰਗਾ ਆ ਬਸ ਇੱਕ ਮੈਂ ਕਰਨ ਦੀ ਵਜ੍ਹਾ ਨਾਲ ਖੁਦਾ ਨੇ ਬਾਹਰ ਕਰ ਦਿੱਤਾ ਵੀ ਮੈਂ ਨਹੀਂ ਪਸੰਦ ਸਾਡੀ ਸੁਬਾ ਮੈਂ ਤੂੰ ਹੁੰਦੀ ਹੈ ਰਾਤ ਨੂੰ ਮੈਂ ਮੈਂ ਕਰਦੇ ਸੋ ਜਾਂਦੇ ਘਰ ਤੋਂ ਆਪਣੇ ਘਰ ਨੂੰ ਦੇਖਣਾ ਹੈ ਸਭ ਤੋਂ ਪਹਿਲੇ ਧਰਮ ਕਿੱਥੋਂ ਸ਼ੁਰੂ ਹੁੰਦਾ ਹੈ ਜੀ ਘਰ ਤੋਂ ਅਸੀਂ ਕਿੱਥੋਂ ਸ਼ੁਰੂ ਕਰਦੇ ਪਏ ਆ ਅਸੀਂ ਬਾਜ਼ਾਰ ਤੋਂ ਸ਼ੁਰੂ ਕਰਦੇ ਧਰਮ ਕਿੱਥੋਂ ਸ਼ੁਰੂ ਹੁੰਦਾ ਹੈ ਜੀ ਆਪਣੇ ਸਾਥ ਤੋਂ ਆਪਣੇ ਪਿੰਡੇ ਤੋਂ ਅਸੀਂ ਕਿੱਥੋਂ ਸ਼ੁਰੂ ਕਰਦੇ ਪਏ ਆ ਦੂਸਰੇ ਦੇ ਜਿਸਮ ਤੋਂ ਦੂਸਰੇ ਦੀ ਸ਼ਕਲ ਤੋਂ ਦੂਸਰੇ ਦੇ ਪਹਿਨਾਵੇ ਤੋਂ ਧਰਮ ਕਿੱਥੋਂ ਸ਼ੁਰੂ ਹੁੰਦਾ ਹੈ ਜੀ ਆਪਣੀ ਨੀਅਤ ਤੋਂ ਆਪਣੀ ਕਿਰਤ ਤੋਂ ਅਸੀਂ ਸ਼ੁਰੂ ਕਿੱਥੋਂ ਕਰਦੇ ਪਏ ਆ ਦੂਸਰੇ ਤੇ ਕਿੰਤੂ ਪ੍ਰਿੰਤੂ ਤੋਂ ਜੇ ਪੰਜ ਬੰਦੇ ਰਾਜੀ ਨਹੀਂ ਨਾ ਸੁਣੋ ਚਾਹੇ ਮੁਸਲਮਾਨ ਹੋ ਚਾਹੇ ਸਿੱਖ ਹੋ ਭਾਵੇਂ ਹਿੰਦੂ ਹੋ ਈਸਾਈ ਹੋ ਜੈਨੀਆਂ ਹੋ ਬੋਧੀਆਂ ਸੁਣੋ ਜੇ ਪੰਜ ਬੰਦੇ ਰਾਜੀ ਨਹੀਂ ਹੈ ਨਾ ਤੇ ਫਿਰ ਜਿੰਨਾ ਮਰਜ਼ੀ ਸਜਦਾ ਕਰੀ ਜਾਈਓ ਖੁਦਾ ਰਾਜੀ ਨਹੀਂ ਹੋਣਾ ਅਤੁਈ ਦੇਕੇ ਹੁਣਾਂ ਬੁੜੀਆਂ ਜਾਂਦੀਆਂ ਕਿ ਉਹ ਫਲਾਨਾ ਬਾਬਾ ਜੀ ਐ ਕਰਦੇਓ ਉਦਾਂ ਕਰਦੇਓ ਜਿਨ੍ਹਾਂ ਦੇ ਘਰ ਦੇ ਵਿੱਚ ਉਹਨਾਂ ਦੇ ਮਾਪੇ ਮੌਜੂਦ ਹੋਣ ਗੁੜੇ ਕੁਰਾਨ ਪਾਕ ਦੇ ਵਿੱਚ ਇੱਕ ਜਗ੍ਹਾ ਜ਼ਿਕਰ ਆਇਆ ਮਾਪੇ ਦੀ ਇੱਜ਼ਤ ਦੇ ਲਈ ਖੁਦਾ ਨੇ ਕਹਿਆ ਜਿਹੜੇ ਦੋਨੋਂ ਮੋਢੇ ਨਾ ਇਹਨਾਂ ਨੂੰ ਜਿੰਨਾ ਕਿ ਦੱਬ ਸਕਦੇ ਹੋ ਦੱਬੋ ਜਦੋਂ ਮਾਪਿਓ ਦੇ ਸਾਹਮਣੇ ਜਾਣਾ ਨੀਵੇਂ ਹੋ ਕੇ ਨਿਮਾਨੇ ਹੋ ਕੇ ਕੋਈ ਕਿਉਂਕਿ ਖੁਦਾ ਤਵਾਦ ਹੈ ਉਸਤੀ ਹੈ ਜਿਨ੍ਹਾਂ ਨੇ ਤੁਹਾਨੂੰ ਜ਼ਿੰਦਗੀ ਦਿੱਤੀ ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਜਿਨ੍ਹਾਂ ਦਾ دین ਅੱਜ ਪੂਰੀ ਸ੍ਰਿਸ਼ਟੀ ਦੇ ਵਿੱਚ ਮੌਜੂਦ ਹੈ ਹਰ ਰੰਗ ਔਰ نسل ਦੇ ਵਿੱਚ ਉਹ ਖੁਦ ਫਰਮਾਉਂਦੇ ਨੇ ਨਮਾਜ਼ ਤੋਂ ਪਹਿਲਾਂ ਇੱਕ ਦਿਨ ਮਸਜਿਦ ਭਰੀ ਹੋਈ ਸੀ ਉਹਨਾਂ ਦੇ ਜਿਹੜੇ ਖਾਸ ਸਹਾਬੀ ਸੀ ਹਜ਼ਰਤ ਬਿਲਾਲ ਉਹਨਾਂ ਨੇ ਅਜਾਨ ਜਦ ਦੇ ਦਿੱਤੀ ਨਮਾਜ਼ ਸ਼ੁਰੂ ਹੋਣ ਲੱਗੀ ਅਚਾਨਕ ਪਲਟੇ ਫਰਮਾਇਆ ਬਿਲਾਲ ਗੱਲ ਸੁਣ ਲਾ ਜੇ ਅੱਜ ਮੇਰੀ ਮਾਂ ਜ਼ਿੰਦਾ ਹੁੰਦੀ ਨਾ ਤੇ ਤੂੰ ਤਾਂ ਅਜਾਨ ਦੇ ਦਿੱਤੀ ਖੁਦਾ ਦਾ ਨਾਮ ਲੈ ਦਿੱਤਾ ਲੋਕਾਂ ਨੇ ਲਾਈਨਾਂ ਬਣਾ ਲਈਆਂ فرمایا ਅਗਰ ਮੇਰੀ ਮਾਂ ਜ਼ਿੰਦਾ ਹੁੰਦੀ ਉਹ ਇੱਥੋਂ ਕਮਰੇ ਚੋਂ ਮੈਨੂੰ ਆਵਾਜ਼ ਮਾਰਦੀ ਮੁਹੰਮਦ فرمایا ਮੈਂ ਨਮਾਜ਼ ਛੱਡ ਕੇ ਨਾ ਆਪਣੀ ਮਾਂ ਦੀ ਮੁਕਰ ਚ ਜਾਂਦਾ ਲੋਕਾਂ ਨੂੰ ਜਾ ਕੇ ਕਹਿੰਦੇ ਆ ਵੀ ਸਾਡੇ ਲਈ ਦੁਆ ਕਰੋ ਦੁਆ ਕਰੋ ਮੌਲਾਨਾ ਸਾਹਿਬ ਪੀਰ ਸਾਹਿਬ ਬਾਬਾ ਜੀ ਅਰਦਾਸ ਕਰਦੇ ਹੋ ਸਾਡੇ ਲਈ ਠੀਕ ਹੈ ਕਹਿ ਸਕਦੇ ਆ ਬਜ਼ੁਰਗਾਂ ਨੂੰ ਲੇਕਿਨ ਜਿਹੜੇ ਘਰ ਬਾਬਾ ਬੈਠਾ ਕਈ ਮਾਂ ਦੇ ਪੈਰ ਚੁੰਮੀ ਜਾਂਦੇ ਆ ਤੇ ਲਾਣੇਦਾਰ ਨੂੰ ਗਾਲਾਂ ਕੱਢੀ ਜਾਂਦੇ ਹੈ ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਨੇ فرمایا ਮਾਂ ਦੇ ਪੈਰਾਂ ਦੇ ਨੀਚੇ ਜੰਨਤ ਹੈ ਤੇ ਬਾਪ ਜੰਨਤ ਦਾ ਦਰਵਾਜ਼ਾ ਹੈ ਪਿਓ ਜੰਨਤ ਦਾ ਦਰਵਾਜ਼ਾ ਹੈ ਤੇਰੀ ਮਰਜ਼ੀ ਹੈ ਕੋਲ ਕੇ ਰੱਖ ਤੇਰੀ ਮਰਜ਼ੀ ਜਿੰਦਾ ਲਾ ਦੇ ਧਰਮੀ ਬਣਨ ਚੱਲਾਂ ਸਭ ਤੋਂ ਪਹਿਲਾਂ ਮਾਪੇ ਦੀ ਰਜ਼ਾ ਸ਼ਾਮਲ ਹੋਣੀ ਚਾਹੀਦੀ ਹੈ ਮਾਪੇ ਦੀ ਰਜ਼ਾ ਚਾਹੇ ਮਾਪੇ ਦੇ ਮિજાਜ ਦੇ ਵਿੱਚ ਕਰੱਤਾਂ ਹੀ ਕਿਉਂ ਨਹੀਂ ਹੈ ਫਿਰ ਵੀ ਤੇਰਾ ਕੰਮ ਹੈ ਕਿ ਤੂੰ ਰੋਜ਼ਾਨਾ ਆਪਣੇ ਮਾਪੇ ਦੀ ਸੇਵਾ ਚਾਜੇ ਦੂਸਰੇ ਨੰਬਰ ਤੇ ਧਰਮੀ ਹੋ ਤੁਸੀਂ ਤੇ ਮੀਆਂ بیوی ਦੇ ਵਿੱਚ ਆਪਸ ਦੀ ਅੰਡਰਸਟੈਂਡਿੰਗ ਜ਼ਰੂਰੀ ਹੈ گے بھی یہ تو مشکل کام ہے بہت اسلام دھرم کے مطابق جب سرشٹی بنی بابا آدم نو جی خدا نے بنایا نا او سی تے دو تین دن بعد اما ہبا انہوں نے پوچھا سی بھی یہ کون ہے یہ نہیں کیا بھی بین ہے یہ بھی چاچے تائے ہیں یعنی انسان چیری آپس سے رشتے داری سرشٹی چ سب تو پہلے ہوئی ہو امیا بھی ਕੁਦਾਨੂਏ ਰਿਸ਼ਤਾ ਇੰਨਾ ਪਸੰਦ ਆਇਆ ਕਿ ਸਭ ਤੋਂ ਪਹਿਲਾਂ ਆਪਸ ਵਿੱਚ ਜਿਹੜੀ ਰਿਸ਼ਤੇਦਾਰੀ ਬਣਾਈ ਗਈ ਉਹ ਮਿਆਂ ਪੀ ਹੁਣ ਇੱਕ ਧਰਮੀ ਬੰਦਾ ਹੈ ਮਾਪਿਓ ਦੀ ਦਾ ਸੁਣਦਾ ਹੈ بیوی ਦੇ ਮੂੰਹ ਤੇ ਥੱਪੜ ਮਾਰਦਾ ਹੈ ਇਹ ਕਿ ਧਰਮੀ ਔਰਤ ਹੈ ਮਾਪਿਓ ਦੀ ਦਾ ਸੁਣਦੀ ਹੈ ਆਪਣੇ ਆਦਮੀ ਦੇ ਨਾਲ ਝਗੜਾ ਕਰਦੀ ਹੈ ਰੋਜ਼ਾਨਾ ਕਿਰਤ ਰੰਪੂ ਵਾਲੀ ਤੀਸਰੇ ਨੰਬਰ ਤੇ ਤੁਹਾਡੇ ਬੱਚੇ ਜਿਨ੍ਹਾਂ ਦੇ ਤੁਸੀਂ ਦੋਸਤ ਹੋਣੇ ਚਾਹੀਦੇ ਆਪਾਂ ਦੂਜਿਆਂ ਦੇ ਨਾਲਿਆਂ ਦਾ ਜੱਫੀਆਂ ਆਪਣੇ ਵਾਲਿਆਂ ਨੂੰ ਆਂਦੇ ਘਰ ਬਸ ਰਡਾਰ ਤੇ ਲਾ ਲਈਦੇ ਆ ਵੀ ਤੁਸੀਂ ਆਹ ਨਹੀਂ ਕੀਤਾ ਹੋਏ ਤੁਸੀਂ ਆਂ ਨਹੀਂ ਕੀਤਾ ਧਰਮ ਕਹਿੰਦਾ ਕੀ ਤੁਕੇ ਘਰੋਂ ਸ਼ੁਰੂ ਹੋ ਰਿਹਾ ਇਸ ਲਈ ਤੁਹਾਡੇ ਬੱਚੇ ਤੁਹਾਡੇ ਦੋਸਤ ਹੋਣੇ ਚਾਹੀਦੇ ਸੀ ਤਿੰਨ ਕੈਟਾਗਰੀਆਂ ਹੋ ਗਈਆਂ ਮਾਪੇ ਹੋ ਗਏ ਮੀਆਂ ਬੀਵੀ ਹੋ ਗਏ ਬੱਚੇ ਹੋ ਗਏ ਤੁਹਾਡੇ ਚੌਥੇ ਨੰਬਰ ਤੇ ਤੁਹਾਡਾ ਗਵਾਂਢੀ ਅ Hazrat ਮੁਹੰਮਦ ਸਾਹਿਬ ਸੱਲੱਲਮ ਫਰਮਾਉਂਦੇ ਜਿਹੜੇ ਬੰਦੇ ਦਾ ਜਿਹੜਾ ਬੰਦੇ ਦਾ ਗਵਾਂਢੀ ਉਹਦੇ ਤੋਂ ਡਰਦਾ ਆ ਜਿਹੜੇ ਬੰਦੇ ਦਾ ਗਵਾਂਢੀ ਉਹ ਤੋਂ ਖੋਫ ਖਾਂਦਾ ਹੈ ਉਹ ਬੰਦਾ ਚੰਗਾ ਨਹੀਂ ਹੈ ਈਮਾਨ ਵਾਲਾ ਹੁਣ ਪੰਜਵੇਂ ਨੰਬਰ ਤੇ ਆ ਗਏ ਰਿਸ਼ਤੇ ਦਾ ਅਗਰ ਅਸੀਂ ਆਪਣੇ ਇਸ ਛੋਟੇ ਜਿਹੇ ਧਾਇਰੇ ਨੂੰ ਖੂਬਸੂਰਤ ਬਣਾਵਾਂਗੇ ਸੁਣੋ ਅਰਦਾਸ ਕਰਦੇ ਆ ਨਾ ਰੋਜ਼ ਸਰਬੱਤ ਦੇ ਭਲੇ ਦੇ ਅਸੀਂ ਮਰਜੀ ਦੇ ਰੋਜ਼ ਦੁਆ ਮੰਗਦੇ ਆ ਅੱਲਾ ਪੂਰੇ ਆਲਮ ਦੇ ਉੱਤੇ ਆਪਣਾ ਫਜ਼ਲ ਫਰਮਾ ਮਤਲਬ ਪੂਰੇ ਸਰਬਤ ਤੇ ਆਪਣਾ ਫਜ਼ਲ ਫਰਮਾ ਇਸੇ ਤਰ੍ਹਾਂ ਮੰਦਰ ਦੇ ਵਿੱਚ ਚਰਚ ਦੇ ਵਿੱਚ ਹਰ ਜਗ੍ਹਾ ਜਦੋਂ ਦੁਆ ਮੰਗੀ ਜਾਂਦੀ ਖੁਦਾ ਦੇ ਅੱਗੇ ਤੇ ਪੂਰੀ ਪੂਰੀ ਦੁਨੀਆ ਦੇ ਨਾਮ ਤੇ ਤੇ ਮੈਂ ਇੱਕ ਦਿਨ ਆਪਣੇ ਇੱਕ ਮਿੱਤਰ ਨੂੰ ਕਿਹਾ ਮੈਂ ਕਿ ਆਪਾਂ ਸਾਡੀ ਦੁਨੀਆ ਲਈ ਤਾਂ ਦੁਆ ਮੰਗਦੇ ਆ ਵੀ ਸਾਡੀ ਦੁਨੀਆ ਕਿਹੜੀ ਆ ਦੁਆ ਤਾਂ ਆਪਾਂ ਸਾਡੀ ਦੁਨੀਆ ਲਈ ਮੰਗਦੇ ਆ ਵੀ ਸਾਡੀ ਆਪਣੀ ਦੁਨੀਆ ਕਿਹੜੀ ਐ ਜੇ ਧਿਆਨ দাও ਤੇ ਸਾਡੀ ਦੁਨੀਆ ਸਾਡੇ ਬੇਬੇ ਬਾਪੂ ਸਾਡੀ ਦੁਨੀਆ ਸਾਡੇ بیوی ਬੱਚੇ ਸਾਡੀ ਦੁਨੀਆ ਸਾਡੇ ਗਵਾਂਢੀ ਸਾਡੀ ਦੁਨੀਆ ਸਾਡੇ ਯਾਰ ਦੋਸਤ ਸਾਡੀ ਦੁਨੀਆ ਸਾਡੇ ਬਚਪਨ ਦੇ ਮਿੱਤਰ ਸਾਡੀ ਦੁਨੀਆ ਸਾਡੇ ਕਾਰੋਬਾਰੀ ਮਿੱਤਰ ਸਾਡੀ ਦੁਨੀਆ ਸਾਡੇ ਬਾਜ਼ਾਰ ਦੇ ਦੋਸਤ ਸਾਡੀ ਦੁਨੀਆ ਸਾਡੇ ਰਿਸ਼ਤੇਦਾਰ ਹਰ ਮੰਗੀ ਜਾਣੇ ساری ਦੁਨੀਆ ਦੀ ਭਲਾਈ ਆਪਣੀ ਦੁਨੀਆ 'ਚ 500 ਜਗ੍ਹਾ ਰਫਲ ਪਾਏ ਹੋਏ ਉਹਨਾਂ ਦਾ ਦੁਆ ਸਲਾਮ ਬੰਦ ਇਹੀ ਉਹ ਦੁਨੀਆ ਜਿਹਦੀ ਤੁਸੀਂ ਖੁਦਾ ਤੋਂ ਸਲਾਮਤੀ ਮੰਗਦੇ ਹੋ ਇਹਨੂੰ ਖੂਬਸੂਰਤ ਬਣਾਉਂਦੀ ਇੱਕ ਦੂਸਰੇ ਦਾ ਸਾਥ ਦੇਣ ਕਸ਼ਮੀਰ ਤੋਂ 150 ਬੱਚੇ ਕੱਲ ਆਏ ਆਖੇ ਅਸੀਂ ਪੰਜਾਬ ਦੇਖਣ ਆਏ ਆ ਸਰਕਾਰ ਨੇ ਕੋਈ ਪ੍ਰੋਗਰਾਮ ਬਣਾਇਆ ਹੋਣਾ ਕੱਲ ਗੁਰਦੁਆਰਾ ਦੁਖਨਵਰਨ ਸਾਹਿਬ ਆਏ ਫਿਰ ਜਾਮਾ ਮਸਜਿਦ ਆਏ ਮੈਂ ਕਿਹਾ ਉਹਨਾਂ ਨੂੰ ਕਿਹਾ ਮੈਂ ਕਿਹਾ ਅਗਰ ਤੁਸੀਂ ਪੰਜਾਬ ਤੋਂ ਕੁਝ ਸਿੱਖਣਾ ਚਾਹੁੰਦੇ ਹੋ ਤੇ ਇਹ ਸਿੱਖੋ ਜਿਹੜਾ ਬਾਬਾ ਨਾਨਕ ਸਾਹਿਬ ਨੇ ਸੰਵਾਦ ਸ਼ੁਰੂ ਕੀਤਾ ਇਹ ਆਪੋ ਹੀ ਕਰ ਰਹੇ ਨਾ ਕਿ ਸਰਬ ਧਰਮ ਸੰਮੇਲਨ ਪਹਿਲੀ ਵਾਰੀ ਨਹੀਂ ਹੋ ਰਿਹਾ ਇਹਦੀ ਸ਼ੁਰੂਆਤ ਧੰਤਨ ਗੁਰੂ ਨਾਨਕ ਦੇਵ ਜੀ ਨੇ ਕੀਤੀ ਬਾਬਾ ਗਏ ਨਾ ਸਾਰਿਆਂ ਕੋਲ ਹਰੇਕ ਧਰਮ ਦੇ ਲੋਕਾਂ ਨਾਲ ਗੱਲ ਕੀਤੀ ਸੰਵਾਦ ਆਪਸ ਵਿੱਚ ਸ਼ਬਦ ਗੁਰੂ ਹੈ ਨਾ ਆਪੋ ਚ ਜਦੋਂ ਗੱਲਬਾਤ ਸ਼ੁਰੂ ਹੁੰਦੀ ਹੈ ਤੇ ਕਰਤਨ ਖਤਮ ਹੋ ਜਾਂਦੀ ਹੈ ਗੱਲਬਾਤ ਸ਼ੁਰੂ ਹੁੰਦੀ ਹੈ ਨਫਰਤ ਮੁਹੱਬਤ ਦੇ ਵਿੱਚ ਬਦਲ ਜਾਂਦੀ ਹੈ ਗੱਲਬਾਤ ਸ਼ੁਰੂ ਹੁੰਦੀ ਹੈ ਗਲਤਫਹਿਮੀਆਂ ਦੂਰ ਹੋ ਜਾਂਦੀਆਂ ਤੇ ਮੈਂ ਉਹਣਾ ਕਸ਼ਮੀਰੀ ਬੱਚਿਆਂ ਨੂੰ ਕਹਾਂਗਾ ਕਿ ਅਗਰ ਪੰਜਾਬ ਤੋਂ ਕੁਝ ਸਿੱਖਣਾ ਤੇ ਪੰਜਾਬੀਆਂ ਤੋਂ ਇਹ ਸਿੱਖੋ ਅਸੀਂ ਆਪਣੇ ਧਰਮ 'ਚ ਰਹਿ ਕੇ ਦੂਸਰੇ ਧਰਮ ਦਾ ਸਤਕਾਰ ਬਹੁਤ ਚੰਗੀ ਤਰ੍ਹਾਂ ਕਰਦੇ ਹਾਂ ਅਸੀਂ ਆਪਣੇ ਧਰਮ 'ਚ ਰਹਿ ਕੇ ਦੂਸਰੇ ਧਰਮ ਦੀ ਮਦਦ ਚੰਗੀ ਤਰ੍ਹਾਂ ਕਰਦੇ ਹਾਂ ਸਾਡੇ ਧਰਮ ਨੂੰ ਖਤਰਾ ਨਹੀਂ ਹੁੰਦਾ ਚਾਹੇ ਅਸੀਂ ਗੁਰਦੁਆਰਾ ਸਾਹਿਬ ਜਾਈਏ ਚਾਹੇ ਮੰਦਿਰ ਚਲੇ ਜਾਈਏ ਚਾਹੇ ਮਸਜਿਦ ਚਲੇ ਜਾਈਏ ਲੇਕਿਨ ਆਪਣੇ ਧਰਮ ਦੇ ਪੱਕੇ ਹਾਂ ਲੇਕਿਨ ਦੂਸਰੇ ਧਰਮ ਦੀ ਕਦੀ ਨਿਖੇਦੀ ਨਹੀਂ ਕਰਦੇ ਬੁਰਾਈ ਨਹੀਂ ਕਰਦੇ ਪੰਜਾਬੀ ਜੇ ਮੋਢੇ ਨਾਲ ਮੋਢਾ ਲਾ ਕੇ ਖਰੀਬ ਦੇ ਤੁਰਨ ਦੀ ਸਿਫਟ ਇਹਨਾਂ ਦੇ ਵਿੱਚ ਮੌਜੂਦ ਹੈ ਇਸ ਮਿੱਟੀ ਦੇ ਵਿੱਚ ਤੇ ਲੰਗਰ ਵਾਲ ਤੋਂ ਇਹ ਹੀ ਸੁਨੇਹਾ ਅੱਜ ਇੱਕ ਵਾਰੀ ਫੇਰ ਪੂਰੇ ਭਾਰਤ ਨੂੰ ਯਾਪਦਾ ਦੇ ਹੀ ਰਿਹਾ ਐ ਬਾਰ-ਬਾਰ ਇੱਕ ਵਾਰ ਫਿਰ ਪੂਰੇ ਭਾਰਤ ਦੇ ਨਾਮ ਸੁਨੇਹਾ ਹੈ ਕਿ ਆਪਸ ਦੀ ਜਿਹੜੀ ਮੁਹੱਬਤ ਹੈ ਆਪਸ ਦਾ ਜਿਹੜਾ ਪਿਆਰ ਹੈ ਉਹ ਉਸ ਵੇਲੇ ਕਾਇਮ ਹੋਣਾ ਜਦੋਂ ਤੁਸੀਂ ਆਪਣੇ ਧਰਮ 'ਚ ਪੱਕੇ ਧਰਮੀ ਬਣ ਜਾਓਗੇ ਦਿਖਾਵੇ ਵਾਲੇ ਜਦ ਤੁਸੀਂ ਪੱਕੇ ਧਰਮੀ ਹੋਵੋਗੇ ਫਿਰ ਤੁਹਾਨੂੰ ਦੂਸਰੇ ਦੇ ਧਰਮ ਦੇ ਵਿੱਚ ਬੁਰਾਈ ਨਜ਼ਰ ਨਹੀਂ ਆਏਗੀ ਜਦ ਦੂਸਰੇ ਦੇ ਧਰਮ ਵਾਲਾ ਬੰਦਾ ਮਿਲੇਗਾ ਤੁਹਾਨੂੰ ਸਤਿਕਾਰ ਨਜ਼ਰ ਕ੍ਰਿਸ਼ਿਓ ਦੇ ਨਾਲ ਪਿਆਰ ਦੇ ਨਾਲ ਮੁਹੱਬਤ ਦੇ ਨਾਲ ਅੱਜ ਦੇ ਦਿਨ ਇਹੀ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਸਮਾਜਿਕ ਵਿਵਸਥਾ ਹੈ ਸਾਡੀ ਜਿਹੜੀ ਅੱਜ ਕੈਨੇਡਾ ਦੇ ਨਾਂ ਤੇ ਯੂਰਪ ਦੇ ਨਾਂ ਤੇ ਕਿਤੇ ਨਾ ਕਿਤੇ ਹਿੱਲ ਰਹੀ ਹੈ ਜਿਹਦੀਆਂ ਬੁਨਿਆਦਾਂ ਜਿਹਨੂੰ ਕਿਤੇ ਨਾ ਕਿਤੇ ਅੰਗਰੇਜ਼ ਮੁਲਕ ਜਿਹੜੇ ਹੈ ਢਾਹ ਲਾਣਾ ਚਾਹੁੰਦੇ ਨੇ ਅਸੀਂ ਆਪਣੀ ਕਦਰੋ ਕੀਮਤਾਂ ਨੂੰ ਪਛਾਣੀਏ ਆਪਣੇ ਬੱਚਿਆਂ ਨੂੰ ਆਪਣਾ ਧਰਮ ਸਮਝਾਈਏ ਅਕਸਰ ਸਾਡੇ ਸਿੱਖਿਆ ਦੇ ਉੱਤੇ ਮਸਜਿਦਾਂ 'ਚ ਪ੍ਰੋਗਰਾਮ ਹੁੰਦੇ ਆ ਮੈਂ ਉਹਨਾਂ ਨੂੰ ਤਾਂ ਕਹਿਣਾ ਹੀ ਉਹਨਾਂ ਨਾਲ ਹਿੰਦੂ ਸਿੱਖ ਭਰਾਵਾਂ ਨੂੰ ਵੀ ਕਹਿਣਾ ਵਾ ਕਿ ਅਗਰ ਮੇਰੀ ਗੱਲ ਧਿਆਨ ਨਾਲ ਸੁਣ ਲਓ ਜਿਹੜਾ ਬੱਚਾ ਇੰਗਲਿਸ਼ ਸਕੂਲ 'ਚ ਪੜ੍ਹੇਗਾ ਪਤਾ ਨਹੀਂ ਉਹਨ ਕਿਸੇ ਨੂੰ ਚੰਗੀ ਲੱਗੇ ਆ ਮਾੜੀ ਲੱਗੇ ਜੇ ਤੁਸੀਂ ਉਹਨੂੰ ਆਪਣਾ ਧਰਮ ਨਾਲ ਨਹੀਂ ਪੜਾਇਆ ਸੁਣ ਲਓ ਗੱਲ ਜਿਹਨੂੰ ਅੰਗਰੇਜ਼ੀ ਪੜ੍ਹਾਈ ਪ੍ਰੋਫੈਸ਼ਨਲ ਤਾਲੀਮ ਦਿੱਤੀ ਕਿਉਂਕਿ ਉਹਨਾਂ ਨੇ ਲਿਖ ਕੇ ਲਾਇਆ ਕਿ ਇਹ ਪ੍ਰੋਫੈਸ਼ਨਲ ਯੂਨੀਵਰਸਿਟੀ ਹੈ ਪ੍ਰੋਫੈਸ਼ਨਲ ਮਤਲਬ ਇਸ ਪੜੋਂਗੇ ਤੇ ਨੌਕਾ ਮਾਓਂਗੇ ਤੇ ਗੁਰੂ ਘਰ ਚ ਜਿਹੜੀ ਸਿੱਖਿਆ ਮਿਲਦੀ ਪਈ ਹੈ ਮਸਜਿਦ ਚ ਜਿਹੜੀ ਸਿੱਖਿਆ ਮਿਲਦੀ ਪਈ ਹੈ ਉਹ ਪ੍ਰੋਫੈਸ਼ਨਲ ਨਹੀਂ ਹੈ ਉਹ ਸਤਕਾਰ ਦੀ ਸਿੱਖਿਆ ਹੈ ਅਦਬ ਦੀ ਸਿੱਖਿਆ ਹੈ ਜੇ ਤੁਸੀਂ ਆਪਣੇ ਬੱਚੇ ਨੂੰ ਆਪਣੀ ਮਾਂ ਬੋਲੀ ਦੀ ਸਮਝਾ ਰਹੇ ਆਪਣੇ ਬੱਚੇ ਨੂੰ ਆਪਣੇ ਧਰਮ ਦੇ ਅਧੀਨ ਨਹੀਂ ਲੈ ਕੇ ਆ ਰਹੇ ਬਸ ਇਹ ਸਮਝ ਦਿਓ ਸਵੇਰੇ ਪੈਂਟ ਸ਼ਰਟ ਪਵਾ ਕੇ ਟਾਈਟ ਕਰ ਸਕੇ ਨੂੰ ਚੜਾਤਾ ਬਸੇ ਤੇ ਸ਼ਾਮੀ ਵਧੀਆ ਪੜ ਕੇ ਆਏਗਾ ਫਿਰ ਜਦੋਂ ਤੁਸੀਂ ਬੁੱਢੇ ਹੋਣਾ ਉਹਨੇ ਕਹਿਣਾ ਚੱਲ ਬਾਬਾ ਤੈਨੂੰ ਬਿਰਦ ਆਸ਼ਰਮ ਛੱਡ ਕੇ ਆ। ਗੱਲ ਕੌੜੀ ਹੈ। ਲੇਕਿਨ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਧਰਮ ਪੜਾਇਆ ਆਪਣੀ ਮਾਂ ਬੋਲੀ ਸਮਝਾਈ ਆਪਣੇ ਚਰਮ ਦੇ ਦਿਨ ਉਹਨਾਂ ਨੂੰ ਰੱਖਿਆ ਚਾਹੇ ਉਹਨਾਂ ਨੂੰ ਡਾਕਟਰ ਬਣਾਇਆ ਚਾਹੇ ਇੰਜੀਨੀਅਰ ਬਣਾਇਆ ਚਾਹੇ ਉਹਨਾਂ ਨੂੰ ਜੱਜ ਲਵਾਇਆ ਚਾਹੇ ਆਈਪੀਐਸ ਬਣਾਇਆ ਆਈਐਸ ਬਣਾਇਆ ਉਹਨਾਂ ਨੂੰ ਇਹ ਪਤਾ ਹੈ ਕਿ ਮਾਂ ਪਿਓ ਭਾਵੇਂ 90 100 ਸਾਲ ਦੇ ਵੀ ਹੋ ਜਾਣ ਇਹਨਾਂ ਦਾ ਸਤਿਕਾਰ ਕਰਨਾ ਇਹਨਾਂ ਦੀ ਸੇਵਾ ਕਰਨਾ ਖੁਦਾ ਦਾ ਹੁਕਮ ਹੈ ਅਗਰ ਮੈਂ ਮਾਂ ਪਿਓ ਨਾਰਾਜ਼ ਕਰ ਲਏ ਤੇ ਫਿਰ ਖੁਦਾ ਮੇਰੇ ਤੋਂ ਤੁਸੀਂ ਜਾ ਕੇ ਦੇਖ ਲਿਓ ਗੁਰਦ ਆਸ਼ਰਮਾਂ 'ਚ ਜਿੰਨੇ ਜ਼ਿਆਦਾ ਪੜੇ ਲਿਖੇ ਨੇ ਉਹਨਾਂ ਦੇ ਮਾਪਿਓ ਉੱਥੇ ਮਿਲਣਗੇ ਤੇ ਧਰਮੀ ਲੋਕਾਂ ਨੇ ਮਾਪਿਓ ਡਾਂਗ ਲਈ ਘਰੇ ਬੈਠਾ ਲਾਣੇਦਾਰ ਬੰਜੇ ਤੇ ਇਹੀ ਤਾਂ ਫਰਕ ਹੈ ਧਰਮ ਜੋ ਧਰਮੀ 'ਚ ਧਰਮ ਬਣਿਆ ਇਸ ਲਈ ਸੀ ਕਿ ਭਈ ਬੰਦੇ ਨੂੰ ਮर्यादा 'ਚ ਰੱਖਣਾ ਜਿੱਥੋਂ ਗੱਲ ਸ਼ੁਰੂ ਹੋਈ ਸੀ ਉੱਥੇ ਹੀ ਖਤਮ ਹੋ ਰਹੀ ਹੈ ਧਰਮ ਸਿਰ ਜੀਆ ਇਸ ਲਈ ਕਿ ਅਸੀਂ ਆਪਣੀ ਮਰਿਆਦਾ ਚ ਰਹੀਏ ਉਹਨਾਂ ਰਿਸ਼ਤਿਆਂ ਨੂੰ ਕਦਰ ਕਰੀਏ ਉਹਨਾਂ ਸਿਧਾਂਤਾਂ ਦੇ ਉੱਤੇ ਪੈਰਾ ਦੇਈਏ ਜਿਹੜੇ ਸਾਨੂੰ ਦਿੱਤੇ ਗਏ ਤੇ ਮੈਂ ਸਮਝਦਾ ਕਿ ਸਮਾਂ ਵੀ ਬਹੁਤ ਜ਼ਿਆਦਾ ਹੋ ਗਿਆ ਹੈ ਤੁਸੀਂ ਵੀ